ਇਸ ਵੇਲੇ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਖੂਹ ਦੇ ਵਿੱਚ ਡਿੱਗੀ ਇੱਕੀ ਸਾਲ ਦੀ ਸ਼ਾਜ਼ੀਆ ਖਾਨ ਦੀ ਮੌਤ ਹੋ ਗਈ ਹੈ। ਮਾਨਸਾ ਦੇ ਪਿੰਡ ਜੋਗਾ ਦੇ ਵਿੱਚ ਦਰਅਸਲ ਖੂਹ ਦੇ ਵਿੱਚ ਕੁੜੀ ਡਿੱਗੀ ਸੀ। ਸਵੇਰ ਦੇ ਕਰੀਬ ਨੌਂ ਵਜੇ ਇਹ ਪੂਰਾ ਹਾਦਸਾ ਵਾਪਰਦਾ। ਹਾਲਾਂਕਿ ਲਗਾਤਾਰ ਰੈਸਕਿਊ ਆਪਰੇਸ਼ਨ ਚਲਾਇਆ ਗਿਆ ਸੀ, ਸਹੀ ਸਲਾਮਤ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਇਸ ਦੇ ਵਿਚਾਲੇ ਇਹ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਖੂਹ ਦੇ ਵਿੱਚ ਡਿੱਗੀ ਇੱਕੀ ਸਾਲ ਦੀ ਸ਼ਾਜ਼ੀਆ ਖਾਨ ਦੀ ਜਾਨ ਚਲੀ ਗਈ ਹੈ, ਮੌਤ ਹੋ ਗਈ ਹੈ, ਕਿਉਂਕਿ ਡੂੰਘਾਈ ਬਹੁਤ ਜ਼ਿਆਦਾ ਸੀ ਖੂਹ ਦੀ, ਇੱਕ ਸੌ ਵੀਹ ਫੁੱਟ ਦੇ ਕਰੀਬ ਡੂੰਘਾ ਇਹ ਖੂਹ ਦੱਸਿਆ ਜਾ ਰਿਹਾ। ਬਹੁਤ ਪੁਰਾਣਾ ਖੂਹ ਸੀ, ਜਿੱਥੇ ਕਿ ਸਵੇਰ ਦੇ ਕਰੀਬ ਨੌਂ ਵਜੇ ਇਹ ਪੂਰਾ ਹਾਦਸਾ ਵਾਪਰਦਾ ਹੈ। ਜਿਵੇਂ ਹੀ ਜਾਣਕਾਰੀ ਪਰਿਵਾਰਕ ਮੈਂਬਰਾਂ ਨੂੰ, ਪਿੰਡ ਵਾਸੀਆਂ ਨੂੰ ਮਿਲਦੀ ਹੈ, ਤਾਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਤਾਂ ਕਰੀਬ ਸਵੇਰ ਦੇ ਸਾਢੇ ਨੌਂ ਵਜੇ ਤੋਂ ਹੀ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਸੀ। ਸਹੀ ਸਲਾਮਤ ਕੁੜੀ ਨੂੰ ਬਚਾਉਣ ਦੀ, ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਇੱਕੀ ਸਾਲ ਦੀ ਸ਼ਾਜ਼ੀਆ ਖਾਨ ਦੀ ਜਾਨ ਨਹੀਂ ਬਚਾਈ ਜਾ ਸਕੀ। ਖੂਹ ਦੇ ਵਿੱਚੋਂ ਸ਼ਾਜ਼ੀਆ ਖਾਨ ਦੀ ਲਾਸ਼ ਬਾਹਰ ਕੱਢੀ ਗਈ ਹੈ। ਤੁਹਾਨੂੰ ਮੌਕੇ ਦੀਆਂ, ਪਿੰਡ ਦੀਆਂ, ਉਸ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਹਾਲਾਂਕਿ ਲਗਾਤਾਰ ਐਨਡੀਆਰਐਫ ਦੀਆਂ ਟੀਮਾਂ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਗਈ ਕਿ ਸਮਾਂ ਰਹਿੰਦਿਆਂ ਜਲਦ ਤੋਂ ਜਲਦ ਸਹੀ ਸਲਾਮਤ ਕੁੜੀ ਨੂੰ ਬਾਹਰ ਕੱਢਿਆ ਜਾ ਸਕੇ, ਕਿਉਂਕਿ ਸਮਾਂ ਕਾਫੀ ਹੋ ਗਿਆ ਸੀ। ਸਵੇਰ ਦੇ ਕਰੀਬ ਨੌਂ ਵਜੇ ਪੂਰਾ ਹਾਦਸਾ ਵਾਪਰਦਾ ਹੈ, ਤਾਂ ਸਾਢੇ ਨੌਂ ਵਜੇ ਦੇ ਕਰੀਬ ਰੈਸਕਿਊ ਆਪਰੇਸ਼ਨ ਦੀ ਸ਼ੁਰੂਆਤ ਹੁੰਦੀ ਹੈ, ਪਰ ਖੂਹ ਦੀ ਡੂੰਘਾਈ ਬਹੁਤ ਜ਼ਿਆਦਾ ਹੋਣ ਦੇ ਕਾਰਨ ਲੜਕੀ ਦੀ ਜਾਨ ਨਹੀਂ ਬਚਾਈ ਜਾ ਸਕੀ। ਤਾਂ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਬਲਦੇਵ ਸ਼ਰਮਾ ਜੁੜੇ ਹੋਏ ਨੇ। ਬਲਦੇਵ, ਮੰਦਭਾਗੀ ਖਬਰ ਕਿ ਕੁੜੀ ਦੀ ਜਾਨ ਨਹੀਂ ਬਚਾਈ ਜਾ ਸਕੀ।
ਬਿਲਕੁਲ ਪਰਮਿੰਦਰ, ਭਾਰੀ ਮੁਸ਼ੱਕਤ ਤੋਂ ਬਾਅਦ ਲੜਕੀ ਨੂੰ ਬਾਹਰ ਕੱਢ ਲਿਆ ਗਿਆ, ਪਰ ਅਫਸੋਸ ਦੀ ਗੱਲ ਹੈ ਕਿ ਉਸ ਦੀ ਜਾਨ ਨਹੀਂ ਬਚਾਈ ਜਾ ਸਕੀ ਤੇ ਪੋਸਟਮਾਰਟਮ ਦੇ ਲਈ ਉਸ ਨੂੰ ਮਾਨਸਾ ਦੇ ਸਿਵਲ ਹਸਪਤਾਲ ਲੈ ਕਰ ਜਾਇਆ ਗਿਆ ਹੈ। ਤਾਂ ਐਨਡੀਆਰਐਫ ਦੀ ਟੀਮ ਨੇ ਤਿੰਨ ਵਾਰ ਹੈ ਜਿਹੜੇ ਪ੍ਰਯਾਸ ਕੀਤੇ ਹੈ ਤੇ ਉਸ ਤੋਂ ਬਾਅਦ ਇਹ ਸਫਲਤਾ ਮਿਲੀ ਹੈ। ਡੈੱਡ ਬੋਡੀ ਕੁੜੀ ਦੀ ਜਿਹੜੀ ਬਾਹਰ ਕੱਢੀ ਗਈ ਹੈ ਤੇ ਹੁਣ ਪਰਿਵਾਰ ਹੈ ਜਿਹੜਾ ਉਹ ਪੋਸਟਮਾਰਟਮ ਲਈ ਮਾਨਸਾ ਦੇ ਸਿਵਲ ਹਸਪਤਾਲ ਪਹੁੰਚ ਰਿਹਾ ਹੈ ਤੇ ਡੀਐਸਪੀ ਨੇ ਦੱਸਿਆ ਕਿ ਵੀਹ ਇੱਕੀ ਸਾਲ ਦੀ ਜਿਹੜੀ ਸ਼ਾਜ਼ੀਆ ਖਾਨ ਹੈ ਉਸ ਦੀ ਮੌਤ ਹੋਈ ਹੈ ਤੇ ਇਸ ਦੇ ਕਾਰਨਾਂ ਦਾ ਹੁਣ ਪਤਾ ਲਾਇਆ ਜਾਵੇਗਾ ਕਿ ਕੀ ਕਾਰਨ ਹੈ, ਉਹਨੇ ਆਪ ਛਾਲ ਮਾਰੀ ਸੀ ਜਾਂ ਅਚਾਨਕ ਡਿੱਗੀ ਹੈ। ਫਿਲਹਾਲ ਜਿਹੜਾ ਖੂਹ ਹੈ ਇਹ ਜ਼ਰੂਰ ਪ੍ਰਸ਼ਾਸਨ ਦੀ ਲਾਪਰਵਾਹੀ ਬਣਿਆ, ਕਿਉਂਕਿ ਲੰਮੇ ਸਮੇਂ ਤੋਂ ਸੌ ਸਾਲ ਪੁਰਾਣਾ ਖੂਹ ਹੈ ਇਹ, ਇਸ ਨੂੰ ਬੰਦ ਕਰਨਾ ਬਣਦਾ ਸੀ। ਜੇਕਰ ਇਹ ਅਣਗਹਿਲੀ ਹੈ ਤਾਂ ਇਸ ਦੀ ਜ਼ਿੰਮੇਵਾਰ ਪ੍ਰਸ਼ਾਸਨ ਹੈ, ਕਿਉਂਕਿ ਪ੍ਰਸ਼ਾਸਨ ਨੂੰ ਇਹ ਖੂਹ ਹੈ ਜਿਹੜਾ ਹੁਣ ਬੰਦ ਕਰਨਾ ਚਾਹੀਦਾ। ਜੀ
ਆ ਬਲਦੇਵ, ਕਿੰਨਾ ਕੁ ਸਮਾਂ ਪਹਿਲਾਂ ਇਹ ਕੁੜੀ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ, ਰੈਸਕਿਊ ਆਪਰੇਸ਼ਨ ਪੂਰਾ ਮੁਕੰਮਲ ਹੋਇਆ?
ਪਰਮਿੰਦਰ, ਜੇ ਟਾਈਮ ਦੀ ਗੱਲ ਕਰੀਏ ਤਾਂ ਹੁਣ ਤੋਂ ਸਿਰਫ ਅੱਠ ਦਸ ਮਿੰਟ ਪਹਿਲਾਂ ਜਿਹੜੀ ਲੜਕੀ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ ਐਨਡੀਆਰਐਫ ਦੀ ਟੀਮ ਵੱਲੋਂ, ਤਾਂ ਉਸੇ ਟਾਈਮ ਉਸ ਨੂੰ ਐਂਬੂਲੈਂਸ ਤੇ ਪਾ ਕੇ ਮਾਨਸਾ ਦੇ ਸਿਵਲ ਹਸਪਤਾਲ ਵੱਲ ਰਵਾਨਾ ਕਰ ਦਿੱਤਾ।
ਆ ਬਲਦੇਵ, ਕੋਈ ਸ਼ੁਰੂਆਤੀ ਜਾਣਕਾਰੀ ਸਾਹਮਣੇ ਆ ਸਕੀ ਹੋਵੇ ਕਿ ਕੀ ਜਦੋਂ ਬਿਲਕੁਲ ਡੈਪਥ ਦੀ ਗੱਲ ਕਰੀਏ ਖੂਹ ਦੀ ਤਾਂ ਉੱਥੇ ਪਾਣੀ ਸੀ ਜਾਂ ਦਮ ਘੁੱਟਣਾ ਕਿਤੇ ਨਾ ਕਿਤੇ ਇਸ ਮੌਤ ਦੀ ਵਜ੍ਹਾ ਮੰਨੀ ਜਾ ਸਕਦੀ ਹੈ?
ਬਿਲਕੁਲ, ਇੱਕ ਸੌ ਵੀਹ ਫੁੱਟ ਟੋਟਲ ਡੀਪ ਸੀ ਇਸ ਖੂਹ ਦੀ ਤੇ ਸੌ ਫੁੱਟ ਖਾਲੀ ਸੀ, ਵੀਹ ਫੁੱਟ ਦੇ ਵਿੱਚ ਜਿਹੜਾ ਹੈ ਦਲਦਲ ਤੇ ਪਾਣੀ ਸੀਗਾ। ਜਦੋਂ ਲੜਕੀ ਡਿੱਗੀ ਹੈ ਤਾਂ ਕੁਝ ਸਮੇਂ ਬਾਅਦ ਹੀ ਉਸ ਦੀ ਲੱਗਦਾ ਹੈ ਕਿ ਮੌਤ ਹੋ ਗਈ ਸੀ, ਕਿਉਂਕਿ ਹੇਠਾਂ ਦਲਦਲ ਦੇ ਵਿੱਚ ਗੈਸਾਂ ਬਹੁਤ ਬਣੀਆਂ ਹੋਈਆਂ ਸੀ। ਐਨ ਆਰ ਜਿਹੜੀ ਟੀਮ ਐਨਡੀਆਰਐਫ ਦੇ ਜਵਾਨ ਉਹ ਤਿੰਨ ਵਾਰ ਵਾਪਸ ਮੁੜ ਕੇ ਆਏ ਹੈ, ਕਿਉਂਕਿ ਬਹੁਤ ਖਤਰਨਾਕ ਗੈਸਾਂ ਹੁੰਦੀਆਂ ਨੇ। ਤਾਂ ਫਿਰ ਪੂਰੀ ਤਿਆਰੀ ਦੇ ਨਾਲ ਜਦੋਂ ਗਏ ਹੈ ਚੌਥੀ ਵਾਰ, ਤਾਂ ਫਿਰ ਉਸ ਲੜਕੀ ਦੀ ਜਿਹੜੀ ਡੈੱਡ ਬੋਡੀ ਹੈ ਬਾਹਰ ਕੱਢੀ ਗਈ ਹੈ, ਕਿਉਂਕਿ ਉੱਥੇ ਜਿਉਂਦਾ ਬਚਣਾ ਸੰਭਵ ਹੀ ਨਹੀਂ ਸੀਗਾ।
ਹੂੰ
ਭਾਰੀ ਦਲਦਲ ਦੇ ਬਾਵਜੂਦ ਲੜਕੀ ਹੈ ਨੂੰ ਜਿਹੜੀ ਨੂੰ ਜਿਉਂਦਾ ਬਾਹਰ ਨਹੀਂ ਕੱਢਿਆ ਜਾ।
ਆ ਬਿਲਕੁਲ ਬਲਦੇਵ, ਆਪਣੇ ਆਪ ਦੇ ਵਿੱਚ ਬਹੁਤ ਮੰਦਭਾਗੀ ਖਬਰ ਹੈ ਕਿ ਲੜਕੀ ਦੀ ਜਾਨ ਨੂੰ ਨਹੀਂ ਬਚਾਇਆ ਜਾ ਸਕਿਆ, ਪਰ ਇਸ ਅਣਸੁਖਾਵੀਂ ਘਟਨਾ ਦੇ ਬਾਅਦ ਕੀ ਪ੍ਰਸ਼ਾਸਨ ਜਾਗਿਆ ਹੈ? ਕੀ ਹੁਣ ਉਸ ਖੂਹ ਵੱਲ ਗੌਰ ਕੀਤਾ ਜਾ ਰਿਹਾ ਹੈ ਕਿ ਇਸ ਤੋਂ ਬਾਅਦ ਚ ਕਿਸੇ ਦੀ ਇਹ ਖੂਹ ਦੇ ਕਾਰਨ ਜਾਨ ਨਾ ਜਾਵੇ, ਇਸ ਤੋਂ ਬਾਅਦ ਚ ਅਜਿਹੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ?
ਪ੍ਰਸ਼ਾਸਨ ਨੂੰ ਇਹ ਸਵਾਲ ਕੀਤਾ ਗਿਆ ਸੀ ਤਾਂ ਦੇਖੋ ਬੜੇ ਹੈਰਾਨੀ ਦੀ ਗੱਲ ਹੈ ਕਿ ਪ੍ਰਸ਼ਾਸਨ ਨੂੰ ਇਸ ਖੂਹ ਬਾਰੇ ਨਹੀਂ ਪਤਾ, ਕਿਉਂਕਿ ਇਹ ਟੋਬੇ ਦੇ ਆਲੇ ਦੁਆਲੇ ਲੋਕਾਂ ਨੇ ਕਬਜ਼ੇ ਕਰਕੇ ਘਰ ਬਣਾ ਰੱਖੇ ਹੈ ਤੇ ਬਿਲਕੁਲ ਘਰਾਂ ਦੇ ਵਿਚਕਾਰ ਇਹ ਖੂਹ ਬਣਿਆ ਹੋਇਆ ਹੈ ਤੇ ਲੋਕਲ ਪ੍ਰਸ਼ਾਸਨ ਜਾਂ ਕੀ ਪੰਚਾਇਤ ਨੂੰ ਇਸ ਬਾਰੇ ਪਤਾ ਨਹੀਂ ਸੀਗਾ, ਕਿਉਂਕਿ ਕਰੀਬ ਸੌ ਸਾਲ ਤੋਂ ਉੱਪਰ ਹੈ ਜਿਹੜਾ ਇਹ ਪੁਰਾਣਾ ਖੂਹ ਹੈ, ਕਿਉਂਕਿ ਮੌਤ ਦਾ ਕਾਰਨ ਇਹ ਖੂਹ ਬਣ ਸਕਦਾ। ਅੱਗੇ ਵੀ ਟੋਬਾ ਹੈ, ਹੋਰ ਵੀ ਇਹਦੇ ਵਿੱਚ ਜਾਨਵਰ ਵੀ ਡਿੱਗ ਸਕਦੇ ਤੇ ਕੀਮਤੀ ਜਾਨਾਂ ਵੀ ਜਾ ਸਕਦੀਆਂ। ਹੁਣ ਲੱਗਦਾ ਕਿ ਪ੍ਰਸ਼ਾਸਨ ਜਾਗੂਗਾ। ਇਸ ਮੌਤ ਤੋਂ ਬਾਅਦ ਪ੍ਰਸ਼ਾਸਨ ਆਪਣੀ ਨੀਂਦ ਤੋਂ ਜਾਗਿਆ, ਤਾਂ ਹੋ ਸਕਦਾ ਇਸ ਜਿਹੜੇ ਖੂਹ ਨੂੰ ਹੈ ਇਸ ਨੂੰ ਬੰਦ ਕਰਕੇ ਦੁਬਾਰਾ ਤੋਂ ਹੈ ਜਿਹੜਾ ਇੱਥੇ ਪੱਧਰਾ ਉਸ ਨੂੰ ਕੀਤਾ ਜਾ ਸਕੇ, ਕਿਉਂਕਿ ਲੰਮੇ ਸਮੇਂ ਤੋਂ ਇਹ ਖੂਹ ਹੈ ਜਿਹੜਾ ਇਸੇ ਤਰ੍ਹਾਂ ਨੰਗਾ ਪਿਆ ਸੀ, ਜਿਸ ਕਰਕੇ ਅੱਜ ਕੀਮਤੀ ਜਾਨ ਇੱਕ ਚਲੀ ਗਈ। ਜੀ ਬਰਮਾ।
ਆ ਬਲਦੇਵ, ਜਿਵੇਂ ਕਿ ਦੱਸਿਆ ਜਾ ਰਿਹਾ ਹੈ ਕਿ ਰਿਸ਼ਤੇਦਾਰੀ ਦੇ ਵਿੱਚ ਕੁੜੀ ਆਈ ਹੋਈ ਸੀ, ਇਹ ਇਹ ਸਾਫ਼ ਹੋ ਸਕਿਆ ਕਿ ਕੁੜੀ ਕਿਸ ਜਗ੍ਹਾ ਦੀ, ਕਿੱਥੇ ਦੀ ਰਹਿਣ ਵਾਲੀ ਸੀ, ਕਿ ਪਰਿਵਾਰਕ ਮੈਂਬਰ ਵੀ ਉੱਥੇ ਪਹੁੰਚੇ ਨੇ?
ਬਿਲਕੁਲ, ਕੁੜੀ ਹੈ ਜਿਹੜੀ ਇਹ ਮੋਗੇ ਤੋਂ ਇੱਥੇ ਆਪਣੀ ਮਾਸੀ ਦੇ ਕੋਲ ਆਈ ਹੋਈ ਸੀ। ਕੁੜੀ ਨੇ ਆਈਲੈਟਸ ਕੀਤਾ ਸੀ ਤੇ ਉਸਨੇ ਬਾਹਰ ਵੀ ਜਾਣਾ ਸੀ, ਪਰੰਤੂ ਕੀ ਕਾਰਨ ਹੋਇਆ, ਕਿਵੇਂ ਖੂਹ ਦੇ ਵਿੱਚ ਡਿੱਗੀ, ਫਿਲਹਾਲ ਜਾਂਚ ਜਾਂਚ ਦਾ ਜਿਹੜਾ ਵਿਸ਼ਾ ਹੈ, ਕਿਉਂਕਿ ਜਿੱਥੇ ਖੂਹ ਬਣਿਆ ਹੋਏਗਾ ਉੱਥੋਂ ਅਚਨਚੇਤ ਹੈ ਜਿਹੜਾ ਬੰਦਾ ਨਹੀਂ ਡਿੱਗ ਸਕਦਾ, ਤੇ ਜ਼ਰੂਰ ਇਹ ਜਾਂਚ ਦਾ ਵਿਸ਼ਾ ਹੈ। ਤਾਂ ਪ੍ਰਸ਼ਾਸਨ ਇਸ ਥਿਉਰੀ ਤੇ ਕੰਮ ਵੀ ਕਰ ਰਿਹਾ ਹੈ ਤੇ ਆਖਿਰ ਕੁੜੀ ਹੈ ਜਿਹੜੀ ਉਸ ਖੂਹ ਦੇ ਵਿੱਚ ਕਿਸ ਤਰ੍ਹਾਂ ਡਿੱਗੀ, ਇਸ ਦਾ ਜਵਾਬ ਹੈ ਜਿਹੜਾ ਉਹ ਕੁਝ ਸਮੇਂ ਬਾਅਦ ਜਾਂ ਕੁਝ ਦਿਨਾਂ ਬਾਅਦ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹੈ ਜਿਹੜਾ ਦੇਵੇਗਾ। ਜੀ ਪ੍ਰਭੂ।
ਆ ਠੀਕ ਹੈ ਬਲਦੇਵ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਬੇਹੱਦ ਮੰਦਭਾਗੀ ਖਬਰ ਜੋ ਕਿ ਸਾਹਮਣੇ ਆਈ ਹੈ ਮਾਨਸਾ ਦੇ ਪਿੰਡ ਜੋਗਾ ਤੋਂ, ਜਿੱਥੇ ਕਿ ਖੂਹ ਦੇ ਵਿੱਚ ਡਿੱਗੀ ਕੁੜੀ ਦੀ ਜਾਨ ਨਹੀਂ ਬਚਾਈ ਜਾ ਸਕੀ, ਜਿਸ ਦੀ ਕਿ ਲਾਸ਼ ਨੂੰ ਖੂਹ ਦੇ ਵਿੱਚੋਂ ਬਾਹਰ ਕੱਢਿਆ ਗਿਆ। ਪਰ ਇਹ ਵੱਡਾ ਸਵਾਲ ਹੈ, ਇਹ ਸਵਾਲ ਬਰਕਰਾਰ ਰਹੇਗਾ ਉਦੋਂ ਤੱਕ ਜਦੋਂ ਤੱਕ ਇਸ ਜਾਨਲੇਵਾ ਖੂਹ ਨੂੰ ਪੂਰਿਆ ਨਹੀਂ ਜਾਂਦਾ, ਜਦੋਂ ਇਸ ਖੂਹ ਦੇ ਵਿੱਚ ਮਿੱਟੀ ਨਹੀਂ ਪਾਈ ਜਾਂਦੀ। ਵੱਡਾ ਸਵਾਲ ਹੈ ਕਿ ਹੁਣ ਤੱਕ ਕਿਉਂ ਕਿਸੇ ਨੇ ਗੌਰ ਨਹੀਂ ਕੀਤਾ, ਪ੍ਰਸ਼ਾਸਨ ਦੀ ਇਸ ਜਾਨਲੇਵਾ ਖੂਹ ਤੇ ਨਜ਼ਰ ਕਿਉਂ ਨਹੀਂ ਪਈ? ਕਿਉਂਕਿ ਖੂਹ ਦੀ ਡੂੰਘਾਈ ਦੀ ਗੱਲ ਕਰੀਏ ਤਾਂ ਇੱਕ ਸੌ ਵੀਹ ਫੁੱਟ ਡੂੰਘਾ, ਜੇਕਰ ਕੋਈ ਇੱਕੀ ਸਾਲ ਦੀ ਕੁੜੀ ਇੱਕ ਸੌ ਵੀਹ ਫੁੱਟ ਡੂੰਘੇ ਖੂਹ ਦੇ ਵਿੱਚ ਡਿੱਗਦੀ ਹੈ ਤਾਂ ਉੱਥੇ ਆਪਣੇ ਆਪ ਦੇ ਵਿੱਚ ਹੀ ਸੰਭਾਵਨਾ ਬਹੁਤ ਘੱਟ ਰਹਿ ਜਾਂਦੀ ਹੈ ਕਿ ਉਸ ਨੂੰ ਸਹੀ ਸਲਾਮਤ ਸਮਾਂ ਰਹਿੰਦਿਆਂ ਬਾਹਰ ਕੱਢਿਆ ਜਾ ਸਕੇ। ਹਾਲਾਂਕਿ ਬਹੁਤ ਮਿਹਨਤ ਕੀਤੀ ਗਈ ਐਨਡੀਆਰਐਫ ਦੀਆਂ ਟੀਮਾਂ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਇਹ ਪੂਰਾ ਇਸ ਆਪਰੇਸ਼ਨ ਦੇ ਵਿੱਚ ਸਾਹ ਦਿੱਤਾ ਗਿਆ, ਕਿਉਂਕਿ ਸਮਾਂ ਕਾਫੀ ਬੀਤ ਚੁੱਕਾ ਸੀ। ਸਵੇਰ ਦੇ ਕਰੀਬ ਨੌਂ ਵਜੇ ਪੂਰਾ ਹਾਦਸਾ ਵਾਪਰਦਾ, ਜਦੋਂ ਕਿ ਕੁੜੀ ਇੱਕ ਸੌ ਵੀਹ ਫੁੱਟ ਡੂੰਘੇ ਖੂਹ ਦੇ ਵਿੱਚ ਡਿੱਗਦੀ ਹੈ, ਕਿਉਂਕਿ ਉਸ ਤੋਂ ਬਾਅਦ ਚ ਪੁਲਿਸ ਤੱਕ ਜਾਣਕਾਰੀ ਪਹੁੰਚਦੀ ਹੈ, ਐਨਡੀਆਰਐਫ ਦੀਆਂ ਟੀਮਾਂ ਨੂੰ ਪਹੁੰਚਦਿਆਂ ਸਮਾਂ ਲੱਗਿਆ, ਉਸ ਤੋਂ ਬਾਅਦ ਚ ਆਪਰੇਸ਼ਨ ਦੀ ਸ਼ੁਰੂਆਤ ਕੀਤੀ ਜਾਂਦੀ ਹੈ, ਪਰ ਇਸ ਸਖਤ ਮਿਹਨਤ ਦੇ ਬਾਅਦ ਵੀ ਇੱਕੀ ਸਾਲ ਦੀ ਕੁੜੀ ਨੂੰ ਨਹੀਂ ਬਚਾਇਆ ਜਾ ਸਕਿਆ।